ਹਾਂਜੀ, ਕਿੱਥੋਂ ਆਏ ਨੇ ਤੁਸੀਂ, ਕੀ ਮਾਮਲਾ ਹੈ?
ਅਸੀਂ ਸਰ ਅੰਮ੍ਰਿਤਸਰ ਤੋਂ ਆਏ ਜੀ।
ਅੱਛਾ।
ਇਹ ਸਾਡੇ ਮਾਤਾ ਜੀ ਹੈ ਸ਼੍ਰੀਮਤੀ ਕਸ਼ਮੀਰ ਕੌਰ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਜੀ।
ਅੱਛਾ, ਕਿੱਧਰ ਆਏ ਜੀ ਅੱਜ?
ਅਸੀਂ ਇਹ ਮਾਤਾ ਜੀ ਸਾਡੇ ਕਸ਼ਮੀਰ ਕੌਰ ਜੀ ਬਿਆਸ ਮੱਥਾ ਟੇਕਣ ਆਏ ਸੀ ਪਰਸੋਂ ਐਤਵਾਰ ਤੇ। ਅੱਛਾ। ਤੇ ਮਿਸ ਹੋ ਗਈ ਸੀ, ਦਿਮਾਗੀ ਤੌਰ ਤੇ ਪਰੇਸ਼ਾਨ ਹੋਏ। ਤੇ ਅੱਜ ਦਾ ਹੁਣ ਸਾਨੂੰ ਫੋਨ ਆਇਆ ਸੀ ਕਿ ਹਾਈਟੈਕ ਨਾਕੇ ਦੇ ਸਰਦਾਰ ਜੈਲ ਸਿੰਘ, ਸਰਦਾਰ ਲਖਵਿੰਦਰ ਸਿੰਘ ਜੀ, ਇਹ ਜਿਹੜੇ ਜਿਨ੍ਹਾਂ ਨੇ ਇਹਨਾਂ ਨੂੰ ਬਰਾਮਦ ਕੀਤਾ, ਤੇ ਅਸੀਂ ਧੰਨਵਾਦ ਹੈ ਜੀ ਇਹਨਾਂ ਦੇ ਬਹੁਤ ਬਹੁਤ, ਤੇ ਜਿਨ੍ਹਾਂ ਨੇ ਤੇ ਵੀ ਸਾਡੀ ਮਾਤਾ ਜੀ ਮਿਲ ਗਏ ਸਾਨੂੰ।
ਇਹ ਕੀ ਮਾਤਾ ਜੀ ਦਿਮਾਗੀ ਪਰੇਸ਼ਾਨ ਹੈਗੇ?
ਹਾਂਜੀ, ਦਿਮਾਗੀ ਪਰੇਸ਼ਾਨ ਹੈਗੇ।
ਤੁਸੀਂ ਵੀ ਪਰਸੋਂ ਦਾ ਪਤਾ ਨਹੀਂ ਕੀਤਾ ਕਿ?
ਪਰਸੋਂ ਪਤਾ ਕੀਤਾ ਸੀ, ਇਹ ਬਿਆਸ ਸਾਰੇ ਪਾਸੇ ਪਤਾ ਕੀਤਾ ਸੀ, ਉਹਨਾਂ ਫੋਟੋਆਂ ਦਿੱਤੀਆਂ ਵਾ, ਬਟ ਉੱਥੋਂ ਕਹਿੰਦੇ ਸੀ ਨਹੀਂ ਮਿਲ ਨਹੀਂ ਰਹੇ। ਅੱਜ ਸਾਨੂੰ ਸਵੇਰੇ ਫੋਨ ਆਇਆ ਵੀ ਤੜਕੇ ਤੇ ਆਪਾਂ ਹੁਣ ਇੱਥੇ ਆ ਗਏ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ?
ਕੁਛ ਨਹੀਂ ਸਰ, ਨਾਈਟ ਡਿਊਟੀ ਸੀ ਰਾਤ ਸਾਡੀ ਹਾਈਟੈਕ ਨਾਕਾ ਢਿੱਲਵਾਂ ਤੇ, ਤੇ ਇਹ ਮਾਤਾ ਜੀ ਪਰੇਸ਼ਾਨੀ ਦੇ ਵਿੱਚ ਘੁੰਮ ਰਹੇ ਸੀ, ਇੱਥੇ ਆਪਣਾ ਘਰ ਲੱਭਦੇ ਸੀਗੇ ਤੇ ਜਿਨ੍ਹਾਂ ਨੂੰ ਆਪਣਾ ਘਰ ਨਹੀਂ ਪਤਾ ਲੱਗ ਰਿਹਾ। ਤੇ ਸਰ ਮਹਿੰਦਰਾ ਕਲੋਨੀ ਦੱਸ ਰਿਹਾ ਸੀ, ਕੋਈ ਆਪਣਾ ਸ਼ਹਿਰ ਨਹੀਂ ਦੱਸਦੇ ਕਿੱਥੋਂ ਦੇ ਹੈ, ਕਿੱਥੋਂ ਦੇ ਨਹੀਂ ਹੈ। ਤੇ ਰਾਤ 12 ਵਜੇ ਤੱਕ ਅੰਮ੍ਰਿਤਸਰ ਏਰੀਏ 'ਚ ਲਿੰਕ ਕਰਕੇ ਮਹਿੰਦਰਾ ਕਲੋਨੀ ਦਾ ਤੇ ਉੱਥੇ ਦੇ ਇੱਕ ਪ੍ਰਧਾਨ ਆ ਅਰਸਾਲ ਸਿੰਘ, ਉਹਨਾਂ ਤੱਕ ਲਿੰਕ ਕਰਕੇ ਤੇ ਇਹ ਅਰਸਾਲ ਸਿੰਘ ਨਾਂ ਦੱਸਿਆ ਇਹਨਾਂ ਨੇ ਵੀ ਸਾਡੇ ਗੁਆਂਢੀ ਆ, ਤੇ ਉੱਥੋਂ ਤੱਕ ਪਹੁੰਚ ਕਰਕੇ ਤੇ ਇਹਨਾਂ ਦਾ ਮਿਲਾਪ ਕਰਾਇਆ ਜੀ।
ਓਕੇ ਜੀ।